ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਚੈਨਲ ਤੇ ਮੈਂ ਤੁਹਾਨੂੰ ਸਿਖਾਵਾਂਗੀ ਕਿ ਆਪਾਂ ਕਿਵੇਂ ਘਰ ਬੈਠ ਕੇ ਬਹੁਤ ਹੀ ਸਵਾਦਿਸ਼ਟ ਕਾਜੂ ਕਤਲੀ ਵਰਗੀ ਮਿਠਾਈ ਬਹੁਤ ਹੀ ਆਸਾਨੀ ਨਾਲ ਬਣਾ ਸਕਦੇ ਹਾਂ। ਆਪਾਂ ਸ਼ੁਰੂ ਕਰਦੇ ਹਾਂ। ਕਾਜੂ ਕਤਲੀ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਕੱਪ ਕਾਜੂ। ਇਹਦੇ ਵਾਸਤੇ ਆਪਾਂ ਨੂੰ ਸਾਬਤ ਕਾਜੂ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ, ਆਪਾਂ ਟੁੱਟੇ ਕਾਜੂ ਵੀ ਲੈ ਸਕਦੇ ਹਾਂ। ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡਰ ਵਿੱਚ ਪੀਸ ਲਵਾਂਗੇ। ਆਪਣੇ ਕਾਜੂਆਂ ਨੂੰ ਪੀਸ ਲਿਆ ਹੈ ਤੇ ਇਹ ਇਸ ਤਰ੍ਹਾਂ ਨਾਲ ਥੋੜ੍ਹੇ ਦਰਦਰੇ ਜਿਹੇ ਹੀ ਪਿਸਣਗੇ। ਜਿੰਨੇ ਆਪਾਂ ਕਾਜੂ ਲਏ ਨੇ ਉਸ ਤੇ ਅੱਧ ਤੋਂ ਵੀ ਥੋੜ੍ਹਾ ਘੱਟ ਆਪਾਂ ਖੰਡ ਲਵਾਂਗੇ। ਤੇ ਇਹ ਮੈਂ ਦੇਸੀ ਖੰਡ ਲਈ ਹੈ, ਤੁਸੀਂ ਦੂਸਰੀ ਖੰਡ ਵੀ ਲੈ ਸਕਦੇ ਹੋ, ਪਰ ਦੇਸੀ ਖੰਡ ਜਿਹੜੀ ਹੈ ਉਹ ਦੂਸਰੀ ਖੰਡ ਨਾਲੋਂ ਜ਼ਿਆਦਾ ਵਧੀਆ ਹੁੰਦੀ ਹੈ, ਇਹਦੇ ਵਿੱਚ ਕੈਮੀਕਲ ਨਹੀਂ ਹੁੰਦੇ, ਤਾਂ ਕੋਸ਼ਿਸ਼ ਕਰੋ ਕਿ ਇਹੀ ਵਰਤੋ। ਤੇ ਜਿੰਨੇ ਆਪਾਂ ਕਾਜੂ ਲਏ ਨੇ, ਆਪਾਂ ਹੁਣ ਇੱਕ ਕੌਲੀ ਕਾਜੂ ਲਏ ਨੇ ਤਾਂ ਉਸ 'ਤੇ ਅੱਧ ਤੋਂ ਵੀ ਥੋੜ੍ਹਾ ਜਿਹਾ ਘੱਟ ਆਪਾਂ ਦੇਸੀ ਖੰਡ ਲਈ ਹੈ। ਜਿੰਨੀ ਆਪਾਂ ਖੰਡ ਲਈ ਹੈ ਉਨਾ ਹੀ ਆਪਾਂ ਪਾਣੀ ਲਵਾਂਗੇ। ਹੁਣ ਆਪਾਂ ਚਾਸ਼ਨੀ ਬਣਾਵਾਂਗੇ। ਉਹਦੇ ਵਾਸਤੇ ਜਿਹੜੀ ਆਪਾਂ ਖੰਡ ਲਈ ਸੀ ਉਹ ਪਾਵਾਂਗੇ ਤੇ ਜਿੰਨੀ ਖੰਡ ਲਈ ਸੀ ਉਨਾ ਹੀ ਪਾਣੀ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਪਕਾਵਾਂਗੇ। ਇਹਨੂੰ ਥੋੜ੍ਹੇ ਪੰਜ ਦਸ ਮਿੰਟ ਲੱਗਣਗੇ ਤਾਂ ਜੋ ਇੱਕ ਤਾਰ ਦੀ ਚਾਸ਼ਨੀ ਬਣ ਸਕੇ। ਚਾਸ਼ਨੀ ਬਣ ਗਈ ਕਿ ਨਹੀਂ ਆਪਾਂ ਇਹ ਚੈੱਕ ਕਰਨ ਵਾਸਤੇ ਹੁਣ ਇੱਕ ਇਹਦੀ ਬੂੰਦ ਕੌਲੀ 'ਚ ਪਾਵਾਂਗੇ। ਇਹ ਬਹੁਤ ਗਰਮ ਹੈ, ਇੱਕਦਮ ਇਹਨੂੰ ਹੱਥ ਨਹੀਂ ਲਗਾਉਣਾ। ਹੁਣ ਆਪਾਂ ਦੇਖਾਂਗੇ ਕਿ ਤਾਰ ਬਣ ਰਹੀ ਹੈ ਕਿ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਇਹ ਤਾਰ ਬਣ ਰਹੀ ਹੈ, ਇਹਦਾ ਮਤਲਬ ਆਪਣੀ ਚਾਸ਼ਨੀ ਤਿਆਰ ਹੈ। ਹੁਣ ਆਪਾਂ ਗੈਸ ਨੂੰ ਸਲੋ ਕਰ ਦਾਂਗੇ ਤੇ ਜਿਹੜੇ ਆਪਾਂ ਕਾਜੂ ਪੀਸੇ ਸੀਗੇ ਉਹ ਇਹਦੇ ਵਿੱਚ ਮਿਲਾਵਾਂਗੇ। ਹੁਣ ਇਹਨੂੰ ਚਾਸ਼ਨੀ ਨਾਲ ਮਿਕਸ ਕਰਾਂਗੇ। ਗੈਸ ਹਲੇ ਆਪਾਂ ਸਲੋ ਹੀ ਰੱਖਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਲਾਵਾਂਗੇ। ਹੌਲੀ ਹੌਲੀ ਇਹ ਥੋੜ੍ਹਾ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ। ਜਿਵੇਂ ਤੁਸੀਂ ਦੇਖਿਆ ਸੀ ਸ਼ੁਰੂ ਵਿੱਚ ਹਲੇ ਇੰਨਾ ਇਕੱਠਾ ਨਹੀਂ ਹੋਇਆ ਸੀ ਤੇ ਹੁਣ ਇੱਕ ਪੇਸਟ ਜਿਹੀ ਬਣਨ ਲੱਗ ਗਈ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਘਿਓ ਪਾਵਾਂਗੇ, ਇਹਦੇ ਨਾਲ ਸਵਾਦ ਹੋਰ ਬਹੁਤ ਵੱਧ ਜਾਏਗਾ। ਇਹਨੂੰ ਵੀ ਚੰਗੀ ਤਰ੍ਹਾਂ ਮਿਲਾਵਾਂਗੇ। ਹੁਣ ਆਪਾਂ ਇਹ ਟਰੇ ਨੂੰ ਚੰਗੀ ਤਰ੍ਹਾਂ ਘਿਓ ਨਾਲ ਗਰੀਸ ਕਰ ਦੇਵਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਥੋੜ੍ਹਾ ਜਿਹਾ ਕਿ ਥੋੜ੍ਹਾ ਹੋਰ ਰਲ ਜਾਵੇ। ਮੈਂ ਇਹਦੇ ਵਿੱਚ ਸੈੱਟ ਕਰ ਰਹੀ ਹਾਂ, ਤਾਂ ਹੁਣ ਮੈਂ ਇਹਨੂੰ ਵੀ ਚੰਗੀ ਤਰ੍ਹਾਂ ਘਿਓ ਨਾਲ ਗਰੀਸ ਕਰ ਲਿਆ ਤੇ ਇਹਦੇ ਵਿੱਚ ਮੈਂ ਇਹ ਸਾਰਾ ਮਿਕਸਚਰ ਪਾਵਾਂਗੀ।
ਪਹਿਲਾਂ ਆਪਾਂ ਇਹਨੂੰ ਕੱਟਸ ਲਗਾ ਕੇ ਰੱਖ ਦਾਂਗੇ ਇਹਨੂੰ ਠੰਡੇ ਹੋਣ ਵਾਸਤੇ। ਇਹ ਹੁਣ ਚੰਗੀ ਤਰ੍ਹਾਂ ਠੰਡੀ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਪਲੇਟ ਵਿੱਚ ਕੱਢਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਕਾਜੂ ਕਤਲੀ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਤੁਸੀਂ ਵੀ ਦੇਖ ਹੀ ਲਿਆ ਕਿ ਕਿੰਨੀ ਸੌਖੀ ਤਰੀਕੇ ਨਾਲ ਕਾਜੂ ਕਤਲੀ ਆਪਾਂ ਘਰੇ ਹੀ ਬਣਾ ਸਕਦੇ ਹਾਂ। ਤੁਸੀਂ ਆਪ ਵੀ ਟਰਾਈ ਕਰਿਓ, ਆਪ ਵੀ ਛਕਿਓ ਤੇ ਆਪਣੇ ਘਰੇ ਵੀ ਸਭ ਨੂੰ ਛਕਾਇਓ ਜੀ। ਤੇ ਨਾਲੇ ਆਪਾਂ ਨੂੰ ਪਤਾ ਹੈ ਆਪਾਂ ਕਿੰਨੀ ਸਫਾਈ ਨਾਲ ਬਣਾਈ ਹੈ, ਬਾਹਰੋਂ ਪਤਾ ਨਹੀਂ ਕਿੰਨੇ ਹੀ ਹੱਥ ਲੱਗੇ ਹੁੰਦੇ। ਇਸ ਲਈ ਤੁਸੀਂ ਵੀ ਜ਼ਰੂਰ ਆਪਣੇ ਘਰੇ ਬਣਾਇਓ, ਟਰਾਈ ਕਰਿਓ ਤੇ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।